ਯਾਰ ਆਹ guru randhawa ਨਾ, ਇਹ ਜਾਣ ਜਾਣ ਇਹਨੂੰ ਪੰਗੇ ਲੈਣ ਦੀ ਆਦਤ ਪਤਾ ਨਹੀਂ ਕਿਉਂ ਆ। ਪਹਿਲਾਂ ਇਹਨੇ ਦਿਲਜੀਤ ਵੇਲੇ ਜਦੋਂ ਸਰਦਾਰ ਜੀ ਥ੍ਰੀ ਫਿਲਮ ਆਈ ਸੀ, ਉਦੋਂ ਇਹਨੇ ਕਿਹਾ ਵੀ ਦਿਲਜੀਤ ਦਾ ਬਾਈਕਾਟ ਕਰੋ ਜੀ, ਇਹ ਤਾਂ ਪਾਕਿਸਤਾਨੀ ਹੀਰੋਇਨ ਲਈ ਫਿਰਦਾ। ਉਦੋਂ ਇਹਨੂੰ ਵਿਚਾਰੇ ਨੂੰ ਫਿਰ ਕਾਫੀ ਦਿਨ ਆਪਦੇ ਇੰਸਟਾਗ੍ਰਾਮ ਤੇ ਹੋਰ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਆਪਣੀਆਂ ਪੋਸਟਾਂ ਦੇ ਕਮੈਂਟ ਆਫ ਕਰਕੇ ਰੱਖਣੇ ਪਏ ਕਿ ਇਹਨੂੰ ਮੈਨੂੰ ਲੱਗਦਾ ਨਾ ਉੜਦਾ ਹੋਇਆ ਤੀਰ ਲੈਣ ਦੀ ਆਦਤ ਹੈ guru randhawa ਨੂੰ। ਉਹ ਕਿਵੇਂ? ਹੁਣ ਪਿਛਲੇ ਦਿਨੀ ਸਿੱਧੂ ਮੂਸੇਵਾਲੇ ਦੇ ਬਾਪੂ ਨੇ ਇੱਕ ਇੰਟਰਵਿਊ ਦਿੱਤੀ ਸੀ ਉਹਨਾਂ ਦੀ ਫੈਮਿਲੀ ਨੇ, ਉਹਦੇ ਵਿੱਚ ਉਹਨੇ ਕਿਹਾ ਵੀ ਭਾਈ ਤੀਹ ਦੇ ਨੇੜੇ ਤੇੜੇ ਆਪਾਂ ਗਾਣਾ ਰਿਲੀਜ਼ ਕਰਾਂਗੇ ਤੇ ਫਿਰ ਜਿਹਨੂੰ ਭੁਲੇਖਾ, ਜਿਹੜੇ ਕਹਿੰਦੇ ਨੇ ਨਾ ਕਿ ਸਿੱਧੂ ਤਾਂ ਫੇਕ ਕਲਿੱਕਾਂ ਲੈ ਲੈ ਕੇ ਵਿਊ ਲੈ ਕੇ ਜਾਂਦਾ, ਵੀ ਫਿਰ ਆਪਦਾ ਗਾਣਾ ਬਰਾਬਰ ਛੱਡ ਕੇ ਦੇਖ ਲਿਓ, ਕਲਿੱਕਾਂ ਵੀ ਚਾਹੇ ਮਰਵਾ ਲਿਓ, ਲੱਗ ਜਾਊ ਪਤਾ ਫਿਰ ਕਿਹੜਾ ਕਿੰਨੇ ਪਾਣੀ 'ਚ ਆ। ਅਗਲਾ ਤਾਂ ਕਹੂਗਾ ਬਾਈ, ਕਿਉਂਕਿ ਅਗਲੇ ਦੇ ਮੁੰਡੇ 'ਚ ਇੰਨਾ ਦਮ ਹੈਗਾ, ਉਹ ਦੁਨੀਆ ਤੇ ਨਾ ਹੋਣ ਦੇ ਬਾਵਜੂਦ ਵੀ ਚੰਗਿਆਂ ਚੰਗਿਆਂ ਦੀਆਂ ਚੀਕਾਂ ਪਵਾ ਦਿੰਦਾ ਜਦੋਂ ਉਹਦਾ ਗਾਣਾ ਆਉਂਦਾ। ਤੇ ਤੈਨੂੰ ਪਤੰਦਰਾ ਕੀ ਲੋੜ ਆ ਇਹੋ ਜਿਹੀਆਂ ਪੋਸਟਾਂ ਪਾਉਣ ਦੀ? ਦੋਸਤੋ, guru randhawa ਨੇ ਆਹ ਪੋਸਟ ਪਾਈ ਆ, ਦੇਖ ਲਓ ਆਪਦੇ ਇੰਸਟਾਗ੍ਰਾਮ ਤੇ, ਕਹਿੰਦਾ ਸਤਾਈ ਨੂੰ ਆ ਜਾਇਓ, ਕਹਿੰਦਾ ਜਿਹਨੇ ਆਉਣਾ, ਤੇ ਉੱਪਰ ਚੀਮਾ ਬਾਈ ਦਾ ਇਹਨੇ ਗਾਣਾ ਲਾ ਲਿਆ ਕਿ ਅਸੀਂ ਨਹੀਂ ਦਬਦੇ ਜੀ, ਅਸੀਂ ਤਾਂ ਮੇਰੇ ਤਾਂ ਔਰਗੈਨਿਕ ਅਸੀਂ ਹੁੰਨੇ ਆ, ਅਸੀਂ ਫੇਕ ਨਹੀਂ ਉਹ ਕਰਦੇ। ਮਤਲਬ ਇਹ ਪੰਗੇ ਲੈਂਦਾ। ਦਿਲਜੀਤ ਵੇਲੇ ਤੂੰ ਮਸਾਂ ਛੁੱਟਿਆ ਤੇ ਉਹ ਉੜਦਾ ਤੀਰ ਤੇਰੇ ਹਲੇ ਤੱਕ ਸ਼ਾਇਦ ਅੱਧਾ ਪਚੱਧਾ ਵਿੱਚ ਹੀ ਹੋਵੇ, ਤੇ ਹੁਣ ਜਿਹੜਾ ਤੂੰ ਉੜਦਾ ਤੀਰ ਲੈ ਰਿਹਾ ਨਾ, ਇਹ ਸਿੱਧੂ ਹੈ। ਦੇਖੀ ਕਿਤੇ ਐਂ ਦੇਖ ਲਾ, ਇਹ ਕੇਰਾਂ ਉੜਦਾ ਤੀਰ ਜਦ ਤੈਂ ਲੈ ਲਿਆ ਆਪੇ ਹੀ, ਇਹ ਪਤੰਦਰਾ ਨਿਕਲਣਾ ਨਹੀਂ ਮੁੜ ਕੇ, ਕਿਉਂਕਿ ਉਹਨੇ ਕਈ ਚੀਜ਼ਾਂ ਹੋਰ ਵੀ ਪਾਈਆਂ ਸੀ ਲੋਕਾਂ ਦੇ, ਹਲੇ ਤੱਕ ਨਹੀਂ ਨਿਕਲੀਆਂ। ਆਪਾਂ ਨਹੀਂ ਕਿਸੇ ਨੂੰ ਕਹਿੰਦੇ ਵੀ ਤੂੰ ਇਹ ਕਹਿ ਦਿੰਦਾ ਕਿ ਭਾਈ ਮੇਰਾ ਗਾਣਾ ਸਤਾਈ ਨੂੰ ਆ ਰਿਹਾ, ਸਾਰੇ ਜਾਣੇ ਮੈਨੂੰ ਪਿਆਰ ਦਿਓ। ਨਾਲੇ ਇਹ ਭੁਲੇਖੇ 'ਚ ਨਾ ਰਹੀਂ ਕਿ ਤੂੰ ਬਾਲੀਵੁੱਡ 'ਚ ਆ, ਤੈਨੂੰ ਇਹੀ ਘਮੇਰ ਹੈ। ਮੈਨੂੰ ਲੱਗਦਾ ਪੰਜਾਬ ਦੇ ਲੋਕ ਬਾਲੀਵੁੱਡ ਨੂੰ ਠੁੱਡੇ ਤੇ ਰੱਖਦੇ ਨੇ। ਤੇ ਨਾਲੇ ਕਿਹੜਾ ਬਾਲੀਵੁੱਡ ਦੀ ਤੂੰ ਗੱਲ ਕਰਦਾ ਯਾਰ? ਬਾਲੀਵੁੱਡ ਵਾਲੇ ਤਾਂ ਵਿਚਾਰੇ ਆਪ ਭੀਖ ਮੰਗਦੇ ਫਿਰਦੇ ਨੇ ਵੀ ਥੀਏਟਰ 'ਚ ਆ ਜਾਣ ਲੋਕ ਦੇਖਣ ਫਿਲਮ, ਉਹ ਤਾਂ ਆਪ ਭਿਖਾਰੀ ਬਣੇ ਫਿਰਦੇ ਨੇ। ਬਾਲੀਵੁੱਡ ਦੀ ਜਿੰਨੀ ਮਾੜੀ ਅੱਜ ਕੰਡੀਸ਼ਨ ਆ, ਭੋਜਪੁਰੀ ਸਿਨੇਮਾ ਬਾਲੀਵੁੱਡ ਤੋਂ ਵਧੀਆ ਅੱਜ ਕੱਲ੍ਹ। ਸਾਊਥ ਵਾਲਿਆਂ ਨੇ ਐਸੀ ਰੀੜ੍ਹ ਦੀ ਹੱਡੀ ਤੋੜੀ ਆ ਨਾ ਬਾਲੀਵੁੱਡ ਵਾਲਿਆਂ ਦੀ। ਨਾਲੇ ਸਾਊਥ ਦੀ ਤਾਂ ਗੱਲ ਛੱਡ, ਤੇ ਆਪਣਾ ਪੰਜਾਬੀ ਸਿਨੇਮਾ ਬਾਲੀਵੁੱਡ ਤੋਂ ਸੌ ਗੁਣੇ ਵਧੀਆ ਚੱਲ ਰਿਹਾ। ਕਿਹੜੇ ਬਾਲੀਵੁੱਡ ਦਾ ਤੂੰ ਚੱਕੀ ਫਿਰਦਾ ਵੀ ਮੈਂ ਬਾਲੀਵੁੱਡ? ਸਾਡੇ ਪੰਜਾਬ ਦੇ ਲੋਕ ਇਹ ਨਹੀਂ ਦੇਖਦੇ ਕਿ ਕੋਈ ਬਾਲੀਵੁੱਡ 'ਚ ਪਹੁੰਚ ਗਿਆ ਜਾਂ ਇਹ ਪਹੁੰਚ ਗਿਆ। ਸਾਡੇ ਪੰਜਾਬੀ ਨੇ ਨਾ ਜਿਹੜੇ, ਉਹ ਦਿਲੋਂ ਪਿਆਰ ਕਰਦੇ ਨੇ। ਤੇ ਉਹ ਕਿਹਨੂੰ ਪਿਆਰ ਕਰਦੇ ਨੇ? ਜਿਹੜਾ ਉਹਨਾਂ ਦੇ ਵਰਗਾ ਬਣ ਕੇ ਰਹਿੰਦਾ ਤੇ ਉਹਨਾਂ ਦੀਆਂ ਗੱਲਾਂ ਕਰਦਾ ਤੇ ਕੋਈ ਹੰਕਾਰ ਨਾ ਕਰੇ ਤੇ ਕਿਸੇ ਨੂੰ ਮਾੜਾ ਨਾ ਕਹੇ, ਪਿਆਰ ਨਾਲ ਮਿਲੇ, ਤੇ ਇਹ ਨਾ ਹੋਵੇ ਕਿ ਉਹ ਜ਼ਮੀਨ ਤੋਂ ਫੁੱਟ ਉੱਚਾ ਤੁਰਦਾ ਹੋਵੇ। ਪੰਜਾਬੀ ਨੇ ਨਾ ਜਿਹੜੇ ਸਾਡੇ, ਇਹ ਸਿਰਫ ਪਿਆਰ ਤੇ ਇੱਜ਼ਤ ਦੇ ਭੁੱਖੇ ਨੇ, ਫਿਰ ਚਾਹੇ ਕੋਈ ਬਾਲੀਵੁੱਡ ਫਿਰੀ ਜਾਵੇ, ਚਾਹੇ ਕੋਈ ਹਾਲੀਵੁੱਡ ਫਿਰੀ ਜਾਵੇ। ਇਸ ਲਈ ਜੋ ਵੀ ਤੇਰੇ ਮਨ 'ਚ ਹੈਗਾ ਉਹਨੂੰ ਸ਼ਾਂਤ ਕਰਕੇ ਡਾਊਨ ਕਰ ਲਾ, ਈਗੋ ਮਾੜੀ ਹੁੰਦੀ ਹੈ। ਇਹੋ ਜਿਹੀਆਂ ਪੋਸਟਾਂ ਜੇ ਪਾਉਂਦੇ ਹੁੰਦੇ ਹੋ ਫਿਰ ਆਪਦੇ ਕਮੈਂਟ ਔਨ ਰੱਖਿਆ ਕਰੋ ਵੀਰ ਜੀ। ਗੱਲ ਤਾਂ ਇਹ ਆ, ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਗੱਲ ਇੰਨੀ ਕੁ ਆ ਵੀ ਹੁਣ ਇੱਥੋਂ ਸਾਫ਼ ਪਤਾ ਲੱਗਦਾ ਕਿ ਤੂੰ ਪੰਗੇ ਲੈਂਦਾ ਫਿਰਦਾ, ਫਿਰ ਤੇਤੋਂ ਬਾਅਦ ਦੇ ਵਿੱਚ ਪੰਗੇ ਝੱਲੇ ਵੀ ਨਹੀਂ ਜਾਂਦੇ ਪਤੰਦਰਾ, ਫਿਰ ਤੂੰ ਕਮੈਂਟ ਆਫ ਕਰਕੇ ਭੱਜ ਜਾਂਦਾ। ਤੇ ਤੈਨੂੰ ਆਪਦੇ ਆਪ ਨੂੰ ਨਹੀਂ ਲੱਗਦਾ ਬਾਈ ਕਿ ਯਾਰ ਮੈਂ ਪੋਸਟ ਵੀ ਪਾਉਣਾ ਪੂਰੀ ਤੜ ਵਾਲੀ ਕਿ ਆਜੋ ਜਿਹਨੇ ਆਉਣਾ, ਤੇ ਕਮੈਂਟ we of ਕਰਦਾ, ਇਹ ਦੋਨਾਂ ਚੀਜ਼ਾਂ ਦਾ ਆਪਸ ਵਿੱਚ ਮੇਲ ਕੋਈ ਨਹੀਂ। ਮਤਲਬ ਸਾਲੀ ਸਾਨੂੰ ਤਾਂ ਸ਼ਰਮ ਆਉਂਦੀ ਆ ਜੇ ਅਸੀਂ ਕਿਸੇ ਨੂੰ ਚੈਲੰਜ ਕਰਦੇ ਆ ਤਾਂ ਕਮੈਂਟ ਜੇ ਆਫ ਕਰਤੇ ਤਾਂ ਸਮਝ ਲਓ ਕਿ ਅਸੀਂ ਭੱਜ ਗਏ, ਡਰ ਗਏ, ਜਾਂ ਫਿਰ ਕਮੈਂਟ we on ਰੱਖਾਂਗੇ, ਚਾਹੇ ਲੋਕਾਂ ਤੋਂ ਗਾਲਾਂ ਖਾਣੀਆਂ ਪੈਣ ਜਾਂ ਲੋਕ ਗਾਲਾਂ ਵੀ ਕੱਢਣਗੇ। ਫਿਰ ਤਾਂ ਫਿਰ ਬਾਈ ਜੀ ਮੱਥਾ ਲਾਓ। ਸਿੱਧੂ ਸੀ ਉਹ ਜਿਹੜੀ ਗੱਲ ਕਹਿ ਦਿੰਦਾ ਸੀ ਨਾ ਠੋਕ ਕੇ ਕਰਦਾ ਸੀ, ਮੱਥਾ ਲਾਉਂਦਾ ਸੀ, ਭੱਜਿਆ ਨਹੀਂ। ਉਹ ਤਾਂ ਪਤੰਦਰਾ ਦਸ ਜਾਣੇ ਜਦੋਂ ਉਹਦੇ ਮੂਹਰੇ ਗੰਨਾ ਚੱਕ ਕੇ ਆ ਗਏ ਸੀ, ਉਹ ਥਾਰ ਨਾ ਉਹ ਕਰੋਲਾ ਕਰਾਲਾ ਨੂੰ ਘੜੀਸ ਕੇ ਲੈ ਜਾਂਦੀ ਥਾਰ ਜੇ ਉਹਨੇ ਭਜਾਉਣੀ ਹੁੰਦੀ ਉਦੋਂ, ਹੈਨਾ। ਤੇ ਉਹ ਬੰਦਾ ਉਦੋਂ ਨਹੀਂ ਭੱਜਿਆ, ਨਾਲੇ ਉਹਨੂੰ ਪਤਾ ਸੀ ਕਿ ਅੱਜ ਅੰਤ ਵੀ ਹੋ ਸਕਦਾ।
ਉਹ ਉਵੇਂ ਜਾਂ ਤਾਂ ਜਿਗਰਾ ਰੱਖੋ। ਤੁਸੀਂ ਤਾਂ ਪੋਸਟ ਪਾ ਕੇ ਕਮੈਂਟ ਆਫ ਕਰ ਜਾਂਦੇ ਹੋ ਯਾਰ, ਹੱਦ ਹੋ ਗਈ। guru randhawa ਜੀ, ਧਿਆਨ ਦਿਓ ਮਾੜਾ ਜਿਹਾ, ਐਵੇਂ ਨਾ ਉੜਦੇ ਉੜਦੇ ਤੀਰ ਲਈ ਜਾਇਆ ਕਰੋ, ਫਿਰ ਬਾਅਦ ਦੇ ਵਿੱਚ ਪਿਛਲੀ ਉਮਰੇ ਜਾ ਕੇ ਨਾ ਬਹੁਤ ਜ਼ਿਆਦਾ ਤੰਗ ਕਰਦੇ ਨੇ, ਦਰਦ ਹੁੰਦਾ ਰਹਿੰਦਾ ਸਿਆਲਾਂ 'ਚ, ਪੁਰਾ ਚੱਲਦਾ ਬਹੁਤ ਔਖਾ ਕਰਦੇ ਨੇ। ਬਾਕੀ ਸਮਝਦਾਰ ਨੂੰ ਇਸ਼ਾਰਾ ਕਾਫੀ, ਬਾਕੀ ਸਿੱਧੂ ਦੇ ਫੈਨ ਦੱਸ ਦੇਣਗੇ ਵੀ ਕੀ ਹਿਸਾਬ ਕਿਤਾਬ ਹੈ। ਸਤਿ ਸ਼੍ਰੀ ਅਕਾਲ ਜੀ।